ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਜੋ ਕਿ ਮੇਲਾ ਬਾਬਾ ਸਾਹਿਬ ਦਾਸ ਜੀ ਪਿੰਡ ਅਲੀਸ਼ੇਰ ਖੁਰਦ, ਜ਼ਿਲ੍ਹਾ ਮਾਨਸਾ, ਜੋ ਕਿ ਹਰ ਸਾਲ 11, 12, 13 ਅਕਤੂਬਰ ਨੂੰ ਬੜੀ ਸ਼ਰਧਾ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਸ ਵਾਰ ਵੀ 11 ਅਕਤੂਬਰ, 12, 13 ਅਕਤੂਬਰ ਨੂੰ ਤਿੰਨੋਂ ਦਿਨ ਬਾਬਾ ਸਾਹਿਬ ਦਾਸ ਜੀ ਦਾ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਵੇਗਾ। ਇਹ ਸਥਾਨ ਹੈ ਜਿੱਥੇ ਮੇਲਾ ਲੱਗਦਾ ਹੈ। ਦੂਰ ਦੂਰ ਤੋਂ ਸੰਗਤਾਂ, NRI ਵੀਰ ਬਹੁਤ ਸ਼ਰਧਾ ਭਾਵਨਾ ਦੇ ਨਾਲ ਇੱਥੇ ਆ ਕੇ ਨਤਮਸਤਕ ਹੁੰਦੇ ਨੇ। ਸੋ ਵੀਰੋ, ਸਾਰਿਆਂ ਨੂੰ ਬੇਨਤੀ ਹੈ ਕਿ ਸਮੇਂ 'ਚੋਂ ਸਮਾਂ ਕੱਢ ਕੇ ਬਾਬਾ ਜੀ ਡੇਰੇ ਪਹੁੰਚ ਕੇ ਮੇਲੇ ਦੀਆਂ ਰੌਣਕਾਂ ਵਧਾਓ ਜੀ। ਕਬੱਡੀ ਟੂਰਨਾਮੈਂਟ 58 ਕਿੱਲੋ, 65 ਕਿੱਲੋ ਅਤੇ ਓਪਨ ਦੀਆਂ ਟੀਮਾਂ ਵੀ ਭਾਗ ਲੈ ਰਹੀਆਂ ਨੇ। ਟੂਰਨਾਮੈਂਟ 10 ਤਰੀਕ ਨੂੰ ਸ਼ੁਰੂ ਹੋਣਗੇ ਅਤੇ 11 ਤਰੀਕ ਨੂੰ ਫਾਈਨਲ ਦੇ ਟੂਰਨਾਮੈਂਟ ਓਪਨ ਦੇ ਹੋਣਗੇ। ਸੋ ਜਿਹੜੇ ਵੀਰ ਕਬੱਡੀ ਨਾਲ ਸੰਬੰਧ ਰੱਖਦੇ ਨੇ, ਚਾਹਵਾਨ ਟੀਮਾਂ ਪਹੁੰਚ ਕੇ ਐਂਟਰੀ ਕਰ ਸਕਦੇ ਨੇ। ਪਹਿਲਾ ਇਨਾਮ 41,000, ਦੂਜਾ ਇਨਾਮ 31,000। ਸੋ ਚੰਗੇ ਇਨਾਮ ਰੱਖੇ ਗਏ ਨੇ। ਖਾਣ ਪੀਣ ਦਾ, ਰਹਿਣ ਦਾ, ਲੰਗਰ ਵਗੈਰਾ ਦਾ ਪੂਰਾ ਪ੍ਰਬੰਧ ਹੋਵੇਗਾ। ਸੋ ਇਸ ਲਈ ਬੇਨਤੀ ਹੈ, ਜੋ ਵੀ ਟੀਮਾਂ ਭਾਗ ਲੈਣ ਦੀਆਂ ਚਾਹਵਾਨ ਨੇ, ਉਹ ਭਾਗ ਲੈ ਸਕਦੀਆਂ ਨੇ। ਇਹ ਜਗ੍ਹਾ ਹੈ ਬਾਬਾ ਸਾਹਿਬ ਦਾਸ ਜੀ ਦੀ, ਜਿੱਥੇ ਤੁਹਾਨੂੰ ਬਹੁਤ ਭਾਰੀ ਰਸ਼ ਮਿਲੂਗਾ ਇਹਨਾਂ ਦਿਨਾਂ ਦੇ ਵਿੱਚ। ਸੋ ਇਹ ਉਸ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਵਾ ਰਿਹਾ ਸਾਰੀ ਜਗ੍ਹਾ ਦੇ। ਸੋ ਇਹ ਜਗ੍ਹਾ ਜੀ ਜਿੱਥੇ ਬਾਬਾ ਸਾਹਿਬ ਦਾਸ ਜੀ ਦਾ ਮੇਲਾ ਭਰਦਾ, ਪਿੰਡ ਅਲੀਸ਼ੇਰ ਖੁਰਦ। ਇੱਥੇ ਆਉਣ ਲਈ ਮਾਨਸਾ ਤੋਂ ਵਾਧੂ ਬੱਸਾਂ ਦੀ ਸਰਵਿਸ ਹੈ ਜੀ। ਨੇੜੇ ਸ਼ਹਿਰ ਭੀਖੀ, ਬਰਨਾਲਾ ਰੋਡ 'ਤੇ ਪੈਂਦਾ ਪਿੰਡ ਮੱਤੀ, ਇੱਥੋਂ ਬਿਲਕੁਲ ਨੇੜੇ ਬਾਬਾ ਸਾਹਿਬ ਦਾਸ ਜੀ ਦਾ ਨਗਰ ਅਲੀਸ਼ੇਰ ਖੁਰਦ ਹੈ। ਬਾਬਾ ਜੀ ਦਾ ਜਨਮ ਅਸਥਾਨ ਹੈ। ਸੋ ਸਾਰੇ ਵੀਰਾਂ ਨੇ ਸਮੇਂ 'ਚੋਂ ਸਮਾਂ ਕੱਢ ਕੇ ਬਾਬਾ ਜੀ ਦੇ ਮੇਲੇ ਦੇ ਵਿੱਚ ਹਾਜ਼ਰੀਆਂ ਜ਼ਰੂਰ ਲਵਾਉਣੀਆਂ ਨੇ। ਟੂਰਨਾਮੈਂਟਾਂ ਬਾਰੇ ਇੱਕ ਵਾਰੀ ਫਿਰ ਤੋਂ ਵੇਰਵਾ ਦੱਸਦੇ ਹਾਂ। ਅਖੀਰ ਦੇ ਉੱਪਰ ਵੀਡੀਓ ਦਾ ਆਪਾਂ ਪੋਸਟਰ ਪਾਇਆ ਹੈ, ਉਹ ਪੋਸਟਰ ਨੂੰ ਵੀਰ ਰੋਕ ਕੇ, ਜ਼ੂਮ ਕਰਕੇ ਵਜਨ, ਇਨਾਮ, ਐਂਟਰੀ ਫੀਸ ਵਗੈਰਾ ਸਭ ਕੁਝ ਪੜ੍ਹ ਸਕਦੇ ਨੇ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਸੰਗਤਾਂ ਨੇ ਪਹੁੰਚ ਕੇ ਹਾਜ਼ਰੀਆਂ ਲਵਾਉਣੀਆਂ ਜੀ। ਬਹੁਤ ਹੀ ਸੋਹਣਾ, ਸ਼ਾਨਦਾਰ, ਸਾਫ ਸੁਥਰਾ, ਬਹੁਤ ਹੀ ਪਿਆਰਾ ਮੇਲਾ ਪਿੰਡ ਅਲੀਸ਼ੇਰ ਖੁਰਦ ਬਾਬਾ ਸਾਹਿਬ ਦਾਸ ਜੀ ਨਗਰੀ ਦਾ। ਜਿਹੜੇ ਵੀਰ ਪਹਿਲਾਂ ਆਉਂਦੇ ਨੇ ਉਹਨਾਂ ਨੂੰ ਪਤਾ ਹੋਣਾ, ਜੋ ਨਹੀਂ ਆਏ ਉਹ ਕਿਰਪਾ ਕਰਕੇ ਜ਼ਰੂਰ ਇੱਕ ਵਾਰੀ ਦਰਸ਼ਨ ਕਰਕੇ ਜਾਣ। ਇਹ ਬਾਬਾ ਜੀ ਦੇ ਮੇਲੇ ਦੀ ਪੂਰੀ ਡਿਟੇਲ, ਪੂਰਾ ਪੋਸਟਰ ਹੈ ਜੀ। ਇਸ ਨੂੰ ਤੁਸੀਂ ਰੋਕ ਕੇ, ਜ਼ੂਮ ਕਰਕੇ, ਸਕਰੀਨਸ਼ਾਟ ਲੈ ਕੇ ਕਿਸੇ ਵੀ ਤਰ੍ਹਾਂ ਪੂਰਾ ਵੇਰਵਾ ਪੜ੍ਹ ਸਕਦੇ ਹੋ। ਸੋ ਸਾਰਿਆਂ ਨੇ ਜ਼ਰੂਰ ਪਹੁੰਚਣਾ ਜੀ। ਸਰਬੱਤ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਨਗਰ ਅਲੀਸ਼ੇਰ ਖੁਰਦ ਡੇਰਾ ਬਾਬਾ ਸਾਹਿਬ ਦਾਸ ਜੀ ਦੀ ਸੰਗਤ ਵੱਲੋਂ ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਹੁੰਚ ਕੇ ਵੱਧ ਤੋਂ ਵੱਧ ਬਾਬਾ ਜੀ ਦੇ ਮੇਲੇ ਦੀਆਂ ਰੌਣਕਾਂ ਵਧਾਓ ਜੀ। ਸਰਬੱਤ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।